ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣਾ ਨਵੇਂ ਬਲੌਗ 'ਚ। ਤਾਂ ਆਪਾਂ ਜੀ ਅੱਜ ਪਹੁੰਚ ਗਏ ਹਾਂ Matharu ਏਜੰਸੀ 'ਚ, ਜਿੱਦਾਂ ਕਿ ਇਕਵੰਜਾ ਸੌ ਏਜੰਸੀ ਵਾਲਿਆਂ ਦੇ, Matharu ਵਾਲਿਆਂ ਦੇ ਇਹ ਜੀ ਪੈਂਦੀ। ਆਪਾਂ ਤੁਹਾਨੂੰ ਪਹਿਲਾਂ ਐਡਰੈਸ ਦੱਸਦੇ ਹਾਂ, ਜਿਵੇਂ ਕਿ ਫਿਰੋਜ਼ਪੁਰ ਛਾਉਣੀ ਜੀਰਾ ਰੋਡ 'ਤੇ ਹੈ ਇਹ। ਅਤੇ ਇੱਥੇ ਤਿੰਨ ਏਜੰਸੀਆਂ, ਦੋ ਏਜੰਸੀਆਂ ਛਿਆਲੀ ਸੌ ਅਤੇ ਇਕਵੰਜਾ ਸੌ। ਅਤੇ ਆਪਾਂ ਜੀ ਇਕਵੰਜਾ ਸੌ ਵਾਲੇ ਪਹੁੰਚੇ ਹਾਂ। ਤੁਹਾਨੂੰ ਆਪਾਂ ਦਿਖਾਉਂਦੇ ਹਾਂ ਕਿ ਇਹਨਾਂ ਨੇ ਕੀ ਕੀ ਬਦਲਾਅ ਕੀਤਾ ਕੰਬਾਈਨ ਦੇ ਵਿੱਚ ਅਤੇ ਕੀ ਕੀ ਇਹਦਾ ਮਟੀਰੀਅਲ ਵਗੈਰਾ ਸਭ ਕੁਝ ਦੱਸਾਂਗੇ ਤੁਹਾਨੂੰ। ਅਤੇ ਪਹਿਲੇ ਤਾਂ ਗੱਲ ਇਹ ਆ ਕਿ ਅੱਜ ਹੈਗਾ ਜੀ ਸੋਮਵਾਰ ਹੈ, ਕਿਉਂਕਿ ਸੋਮਵਾਰ ਇੱਥੇ ਹੁੰਦੀ ਹੈ ਛੁੱਟੀ ਆਪਣੇ ਛਾਉਣੀ ਏਰੀਏ 'ਚ। ਜਿੱਦਾਂ ਕਿਤੇ ਐਤਵਾਰ ਹੁੰਦੀ ਆ, ਕਿਤੇ ਕਿੱਦਾਂ ਵੀ ਇੱਥੇ ਹੁੰਦੀ ਆ ਸੋਮਵਾਰ ਛੁੱਟੀ, ਅਤੇ ਇਸ ਕਰਕੇ ਆਈ। ਅਤੇ ਕੰਬਾਈਨਾਂ ਵੀ ਦੇਖੋ ਤਿਆਰ ਕੀਤੀਆਂ ਪਈਆਂ, ਦੋ ਪੰਜ ਛੇ ਕੰਬਾਈਨਾਂ ਤਿਆਰ ਨੇ, ਜਾਣੀ ਕਿ Matharu ਇਕਵੰਜਾ ਸੌ ਨਿਊ Matharu ਲਿਖਿਆ ਜੀ, ਆ ਦੇਖੋ ਚੈੱਕ ਕਰੋ। ਅਤੇ ਇਹਦਾ ਹੁਣ ਤੁਹਾਨੂੰ ਆਪਾਂ ਬਦਲਾਅ ਦੱਸਦੇ ਹਾਂ ਮਸ਼ੀਨ ਬਾਰੇ। ਮਸ਼ੀਨਾਂ ਜਿੱਦਾਂ ਕਿ ਪਹਿਲਾਂ ਤਾਂ ਤੁਸੀਂ ਗੈਡਰਮ ਚੈੱਕ ਕਰੋ, ਗੈਡਰਮ ਦੇਖੋ ਕਿੰਨਾ ਹੈਵੀ ਦਾ ਬਣਿਆ ਅਤੇ ਕਿੱਡੀ ਵਧੀਆ ਚਾਦਰ ਲੱਗੀ ਟੌਪ ਦੀ, ਅਤੇ ਗੈਡਰਮ ਵੀ ਵੱਡਾ, ਜਾਣੀ ਕਿ ਇਹਦੀ ਖਿਚਾਈ ਸਾਨੂੰ ਪਤਾ, ਅਸੀਂ ਛਿਆਲੀ ਸੌ ਨੂੰ ਪਾਇਆ ਇੱਥੋਂ ਲੈ ਕੇ ਇਹਨਾਂ ਕੋਲੋਂ ਆਪਾਂ ਤਿਆਰ ਕਰਵਾਇਆ ਸੀ ਛਿਆਲੀ ਸੌ ਨੂੰ ਪਾਉਣ ਵਾਸਤੇ। ਅਤੇ ਉਹਦੇ ਨਾਲ ਦੇਖ ਲਓ ਜੀ, ਇਹਦੇ ਗੈਡਰਮ ਪਾਉਣ ਨਾਲ ਉਹਦੀ ਖਿਚਾਈ ਸਾਨੂੰ ਪਤਾ ਵੀ ਕਿਹੜੇ ਤਰੀਕੇ ਨਾਲ ਕਿੰਨੀ ਵਧੀਆ, ਇੰਨੀ ਖਿਚਾਈ ਵਧੀਆ ਮਸ਼ੀਨ ਨੇ ਕਦੇ ਥੱਬਾ ਨਹੀਂ ਮਾਰਿਆ, ਕਦੇ ਗੜੁੰਮ ਗੜੁੰਮ ਨਹੀਂ ਕੀਤਾ, ਕਿਸੇ ਤਰ੍ਹਾਂ ਦਾ ਵੀ ਕੋਈ ਵੀ ਕਿਸੇ ਤਰ੍ਹਾਂ ਦਾ ਉਹਨੇ ਜਾਣੀ ਕਿ ਨੁਕਸਾਨ ਨਹੀਂ ਕੀਤਾ। ਅਤੇ ਜੱਸੀ 'ਚ ਪਾਇਆ, ਦੂਜੇ ਛੋਟੇ ਹੀ ਆ, ਜੱਸੀ ਅਜੇ ਥੋੜ੍ਹੀ ਜਿਹੀ ਦਬ ਜਾਂਦੀ ਜੱਸੀ ਜਾਂ ਦਸ਼ਮੇਸ਼। ਜਿਹੜੀ ਇਹਦਾ ਗੈਡਰਮ ਪਾਇਆ ਜੀ ਆਪਾਂ ਨੂੰ, ਉਹ ਮਸ਼ੀਨ ਚੱਲਦੀ ਬਿਲਕੁਲ ਸੁੱਤੀ ਆ, ਉਹ ਗੱਲ ਨਹੀਂ ਹੈਗੀ ਕਿ ਇਹਦੇ 'ਚ। ਹੁਣ ਆਪਾਂ ਇੱਥੋਂ ਚੱਲਦੇ ਹਾਂ, ਜਿੱਦਾਂ ਕਿ ਉਹ ਚੇਸੀ ਪਈ ਆ, ਉਹ ਉਹ ਥੋੜ੍ਹਾ ਜਿਹਾ ਉਹਦੇ 'ਚ ਵੀ ਸਮਾਨ ਨਹੀਂ ਪਾਇਆ, ਇਹਦੇ ਜਿੱਦਾਂ ਸਟਾਫ ਵਗੈਰਾ ਪਾਏ ਹੋਏ ਆ। ਹੁਣ ਥੋੜ੍ਹਾ ਜਿਹਾ ਅੱਗੇ ਤੁਹਾਨੂੰ ਲੈ ਕੇ ਚੱਲਦੇ ਹਾਂ, ਜਿਵੇਂ ਕਿ ਇੱਥੇ ਆ ਗਿਆ, ਇੱਥੇ ਵੀ ਬੈੱਡ ਵਗੈਰਾ ਪਾਇਆ ਮਸ਼ੀਨ ਦਾ। ਮਸ਼ੀਨ ਦੇ ਅੱਗੋਂ ਦੀ ਲੁੱਕ ਤੁਹਾਨੂੰ ਇੱਥੇ ਨਵੀਂ ਮਸ਼ੀਨ ਤਿਆਰ ਨਹੀਂ ਹੈਗੀ, ਤੁਹਾਨੂੰ ਦਿਖਾਉਣੀ ਲੁੱਕ ਕਿੱਦਾਂ ਦੀ ਹੈ ਮਸ਼ੀਨ ਦੀ, ਉਹ ਸਾਹਮਣੇ ਖੜ੍ਹੀ ਆ।
ਉਹ ਹੋਰ ਤਾਂ ਯਾਰ ਸਟਾਫ ਬੜੇ ਉੱਚੇ ਨੇ, ਹੁਣ ਤਾਂ ਬੜੇ ਸਟਾਫ ਉੱਚੇ।
ਕਿਵੇਂ ਹੁਣ ਯਾਰ ਮਾਡਲ ਦਾ ਤਰੀਕਾ ਤਾਂ ਵੇਖੋ ਤੁਸੀਂ ਨਾ,
ਨਹੀਂ, ਉਹਨੂੰ ਪੁ- ਪੁੱਛਣਾ ਸੀਗਾ ਵੀ ਐਂਚੀ ਤੇ ਫੜੀ ਕਿੰਨਾ ਫਰਕ ਵਿੱਚ ਐਸੀ ਨਾਲੋਂ ਉੱਚੇ ਨੇ ਹੁਣ।
ਉਹ ਆਪਾਂ ਵੇਖਦੇ ਹਾਂ। ਇੱਧਰ ਬਾਈ ਚੈੱਕ ਕਰੋ, ਪਹਿਲੇ ਤਾਂ ਦੇਖੋ ਹੁਣ ਆਪਾਂ ਬਹੁਤ ਏਜੰਸੀਆਂ 'ਚ ਗਏ, ਜਿੱਦਾਂ ਕਰਤਾਰ, ਹੋਰ ਬਹੁਤ ਏਜੰਸੀ 'ਚ ਗਏ, ਉਹਨਾਂ ਨੇ ਆਹ ਚੀਜ਼ ਖੁੱਲ੍ਹਦੀ ਨਹੀਂ ਕੀਤੀ। ਆਹ ਦੇਖੋ ਜੀ, ਆਹ ਪੂਰੀ ਚੀਜ਼ ਖੁੱਲ੍ਹਦੀ ਆ। ਜੇਕਰ ਆਪਾਂ ਨੂੰ ਕੋਈ ਸਮੱਸਿਆ ਆਉਂਦੀ, ਜਿੱਦਾਂ ਮੂੰਗੀ ਦੇ ਸੀਜ਼ਨ ਆਪਾਂ ਲਾਉਂਦੇ, ਅਤੇ ਇਹ ਕਰ ਜੇਕਰ ਮਿੱਟੀ ਕੱਢਣੀ ਹੈ, ਕੁਛ ਵੀ ਕਰਨਾ, ਤਾਂ ਇੱਥੋਂ ਆਪਾਂ ਖੋਲ੍ਹ ਕੇ ਆਪਣਾ ਜੀ ਕੰਮ ਕਰ ਸਕਦੇ ਹਾਂ। ਅਤੇ ਬਾਕੀ ਜੀ ਇਹਦੇ ਕਰੈਂਕਾਂ ਸੱਤ ਨੰਬਰ ਕੀਤੀਆਂ ਹੋਈਆਂ, ਤੇ ਅਸੈਂਬਲੀ ਸੰਬਲੀ ਤੁਹਾਨੂੰ ਆਪਾਂ ਦਿਖਾਉਣੇ, ਇੱਥੇ ਕੋਈ ਮਸ਼ੀਨ ਅੱਗੇ ਤਿਆਰ ਖੜ੍ਹੀ ਹੈ, ਉਹਦਾ ਚੱਕਰ ਕਰਾਉਣੇ ਆ ਤੁਹਾਨੂੰ ਵੀ ਕੀ ਕੀ ਬਦਲਾਅ ਕੀਤਾ। ਯਾਨੀ ਕਿ ਚਾਦਰ ਚੁੱਦਰ ਪੂਰੀ ਹੈਵੀ ਆ, ਉਹ ਗੱਲ ਨਹੀਂ ਹੈਗੀ ਕਿ ਇਹਦੀ ਕੋਈ ਕਮੀ ਆ, ਮਸ਼ੀਨ ਧੜਕੂਗੀ। ਹੁਣ ਆਪਾਂ ਜੀ ਤੁਹਾਨੂੰ ਲੈ ਚੱਲਦੇ ਹਾਂ ਇੱਧਰ ਨੂੰ ਕਟਰ ਵਾਲੀ ਸਾਈਡ। ਚੈੱਕ ਕਰੋ ਜੀ ਕਟਰ, ਕਟਰ ਹਰੇਕ ਦੇ ਤੁਹਾਨੂੰ ਮੋਟਰ ਮਿਲੂਗੀ। ਮੋਟਰ ਦਾ ਹਰੇਕ, ਪਹਿਲੇ ਤਾਂ ਹੈਵਲ ਵਾਲਾ ਜੁਗਾੜ ਸੀ, ਉਹ ਤਾਂ ਹੁਣ ਬੰਦ ਕੀਤਾ, ਯਾਨੀ ਕਿ ਹੈਵਲ ਵਾਲਾ ਜੁਗਾੜ ਨਹੀਂ ਹੈਗਾ। ਹੁਣ ਤੁਹਾਨੂੰ ਕਟਰ 'ਤੇ ਮੋਟਰ ਮਿਲੂਗੀ ਹਰੇਕ 'ਤੇ ਇਹਨਾਂ ਦੇ। ਅਤੇ ਕਟਰ ਦੀ ਚਾਦਰ ਚੈੱਕ ਕਰੋ ਤੁਸੀਂ ਪਹਿਲਾਂ, ਦੇਖੋ ਚਾਦਰ ਦਾ ਮਟੀਰੀਅਲ ਕਿੰਨਾ ਮੋਟਾ ਅਤੇ ਹੈਵੀ ਲੱਗਿਆ। ਅਤੇ ਇਹ ਇਹ ਕਟਰ ਦਾ ਯਾਰ ਵੇਖੀ ਰਾਈ ਮਾੜਾ ਜਿਹਾ, ਇਹ ਰੇੜਾ ਦਾ ਟੁੱਟ ਭੱਜ ਬਾਹਲੀ, ਕਟਰ ਬੰਦੇ ਨਵਾਂ ਬਣਵਾ ਰਿਹਾ, ਕੀ ਇਹ ਚੱਕਰ ਹੈ? ਨਵਾਂ ਬਣਵਾ ਰਿਹਾ ਕੋਈ ਬੰਦਾ?
ਨਾ ਨਾ, ਇਹ ਆਹੋ ਪੁਰਾਣਾ ਕਟਰ ਨਵਾਂ ਬਣਾ ਲਿਆ, ਜਿਵੇਂ ਆਪਾਂ ਨੇ ਪੁੱਛਿਆ ਝੋਲੀ।
ਹਾਂ ਨਵਾਂ, ਹਾਂ ਨਵੀਂ ਦੇਖੋ ਜੀ ਝੋਲੀ ਬਣ ਰਹੀ ਆ। ਉਹ ਸਾਹਮਣੇ ਮਸ਼ੀਨ ਖੜ੍ਹੀ ਆ, ਉਹ ਉਰੇ ਛੱਡ ਕੇ ਪਰਲੀ ਸਾਈਡ 'ਤੇ ਫੀਡਰ ਉਹਦਾ ਤਿਆਰ ਹੈ,
ਨਹੀਂ, ਇਹ ਉਹਦਾ ਕਟਰ ਬੰਦਾ ਪਈ ਉਹ ਪਰਲੀ ਦਾ
ਉਹ ਆਹ ਪਰਲੀ ਦਾ, ਅਤੇ ਉਹ ਫੀਡਰ ਤਿਆਰ ਹੋਇਆ ਖੜ੍ਹਾ। ਅਤੇ ਹੁਣ ਕਟਰ ਦੇਖੋ ਜੀ, ਕਟਰ ਦਾ
ਆ ਇਹਨਾਂ ਪਹਿਲੇ ਆ ਪਹਿਲੇ ਕਟਰ ਦੀ ਲਵਾ ਲਈ ਆ ਆਹ
ਹਾਂ ਇਹ ਇਹਨਾਂ ਕਿਹਾ ਜੇ ਕਿ ਦੂਸਰਾ ਵਿੱਚ ਪੁਰਾਣਾ ਸਮਾਨ ਲੱਗਾ, ਜਿਹੜੀ ਆਹ ਜੁਗਾੜ ਜਗੂੜ ਵਿੱਚ ਲੱਗੇ ਹੋਏ ਆ। ਆਹ ਦੇਖੋ, ਆਹ ਫਮੀਰੇ ਫਮੂਰੇ ਆ, ਇਹ ਪਹਿਲੇ ਕਟਰ ਦੇ ਆ, ਯਾਨੀ ਕਿ ਜਿਹੜਾ ਆਪਾਂ ਇਹਨਾਂ ਨੇ ਪਹਿਲੇ ਖੋਲ੍ਹਿਆ ਲੈ। ਬਾਕੀ ਝੋਲੀ ਸਾਰੀ ਇਹਦੀ ਕਟਰ 'ਤੇ ਮੋਟਰ ਲੱਗੂਗੀ। ਇੱਕ ਮਿੰਟ ਚੱਲਦੇ ਹਾਂ। ਆਹ ਦੇਖੋ ਹੁਣ, ਆਹ ਦੇਖੋ ਕਟਰ ਦੀ ਦੂਸਰਾ ਵੀ, ਯਾਨੀ ਕਿ ਇਹ ਚੀਜ਼ ਇੱਦਾਂ ਦੀ ਬਣ ਗਈ ਹੈ, ਸਦਾ ਬਹਾਰ ਵਾਸਤੇ ਚੀਜ਼ ਆ ਇਹ, ਕਿ ਇਹ ਨਹੀਂ ਕਿ ਇਹ ਚੀਜ਼ ਕਿਤੋਂ ਗਲੂਗੀ ਜਾਂ ਕੁਝ। ਇਹਦੀ ਹੁਣ ਤੁਹਾਨੂੰ ਆਪਾਂ ਝੋਲੀ ਦਿਖਾਉਣੇ, ਝੋਲੀ ਦੇਖੋ ਕਿੰਨੀ ਲੰਬੀ ਤਿਆਰ ਕੀਤੀ ਆ, ਬਿਲਕੁਲ ਕਰਤਾਰ ਕਰਤਾਰ ਦੇ ਬਰਾਬਰ ਹੀ ਕਰ ਦਿੱਤੀ ਆ। ਇਹਦੇ ਵਿੱਚ ਆਪਾਂ ਹੁਣ ਰੂਲਾ ਜਿਹੜਾ ਅਠਾਰਾਂ ਇੰਚ ਵੀ ਪਾ ਸਕਦੇ ਹਾਂ ਅਤੇ ਸੋਲਾਂ ਵੀ ਪਾ ਸਕਦੇ ਹਾਂ, ਚੌਦਾਂ ਤਾਂ ਫਿਰ ਭੱਜਿਆ ਹੀ ਫਿਰੂਗਾ ਵਿੱਚ। ਅਠਾਰਾਂ ਤੋਂ ਸੋਲਾਂ ਦਾ ਦੋਨਾਂ ਦਾ ਬਤਾਇਆ। ਅਤੇ ਇੱਧਰ ਦੇ ਅੱਜ ਕੱਲ੍ਹ ਤੁਹਾਨੂੰ ਤੁਹਾਨੂੰ ਦਿਖਾਣਾ ਕਿ ਚਾਦਰ ਕੋਈ ਐਡੀ ਹੈਵੀ ਲਾ ਕੇ ਨਹੀਂ ਦਿੰਦਾ ਏਜੰਸੀ ਵਾਲਾ। ਇਹ ਮੇਰੇ ਖਿਆਲ 'ਚ ਚੌਦਾਂ ਗੇਜ ਚਾਦਰ ਹੋਊਗੀ, ਚੌਦਾਂ ਗੇਜ ਦੀ ਚਾਦਰ ਲੱਗੀ ਆ ਵਿੱਚ। ਅਤੇ ਇਹ ਨਹੀਂ ਇਹਨਾਂ ਦਾ ਕਿ ਐਂ ਕਰਨਾ, ਜੇ ਕਹਿੰਦੇ ਜੇਕਰ ਤੁਸੀਂ ਸਟੀਲੀ ਲਵਾਉਣਾ ਚਾਹੁੰਦੇ ਹੋ ਤਾਂ ਸਟੀਲੀ ਲੱਗ ਜੂਗੀ, ਜੇਕਰ ਕੋਈ ਹੋਰ ਲਵਾਉਣਾ ਚਾਹੁੰਦੇ ਤਾਂ ਉਹ ਵੀ ਲੱਗ ਜੂਗੀ। ਹੁਣ ਆਪਾਂ ਬਦਲਾਅ ਦੱਸੀ ਮਾੜਾ ਜਿਹਾ, ਬਾਈ ਨੇ ਚਲਾਈ ਆ Matharu, ਆਈ ਮਾੜਾ ਜਿਹਾ ਇੱਧਰ ਨੂੰ ਛਿੰਦੇ, ਇਹਦੇ ਬਾਰੇ ਹੁਣ ਦੱਸੋ ਆਪਾਂ ਨੂੰ ਇਹਦਾ ਬਦਲਾਅ ਕੀ ਕੀ ਕੀਤਾ।
ਆ ਕਿਵੇਂ ਇਹ? ਨਹੀਂ ਨਹੀਂ, ਜਿਹੜਾ ਹੁਣ ਆਹ ਮਾਡਲ ਹੈ ਨਹੀਂ ਤੇ ਜਿਹੜਾ ਪੁਰਾਣਾ ਮਾਡਲ ਉਹ ਸਾਹਮਣੇ ਖੜਾ, ਇਹਦਾ ਤੇ ਇਹਦਾ ਬਹੁਤ ਜ਼ਿਆਦਾ ਫਰਕ ਹੈ।
ਹੂੰ ਹਾਂ, ਕੀ ਕੀ ਬਦਲਾਅ ਕੀਤਾ ਨੇ? ਤੇਰੇ ਕੋਲ ਤਾਂ ਕਰੈਂਕਾ, ਹਾਂ
ਨੰਬਰ ਇੱਕ ਤਾਂ ਆਹ ਕਰੈਂਕਾਂ ਪਾਣੀ ਚੱਕਦੀਆਂ ਨੇ। ਅੱਗੇ ਆ ਮੈਂ ਆਟਾ ਸਾਟਾ ਲਾਇਆ ਵੀ ਆ ਅੱਗੇ ਹੈਗੀਆਂ ਨੇ ਤਿੰਨ ਗਿੱਠਾਂ, ਆ ਹੁਣ ਚਾਰ ਗਿੱਠਾਂ ਬਣਦੀਆਂ ਪਈਆਂ।
ਅੱਛਾ ਅੱਛਾ, ਮੈਂ ਅੰਦਾਜ਼ਾ ਲਾ ਲਈ ਵੀ ਕਰੈਂਕ ਚੱਕੀ ਆ।
ਆ ਦੋ, ਤਿੰਨ ਤੇ ਆ ਚਾਰ।
ਇਹਦੇ 'ਚ ਇੱਕ ਹੋਰ ਹੀ ਬਦਲਾਅ ਹੈਗਾ, ਤੈਨੂੰ ਸਮਝ ਆਇਆ ਇਹਦਾ?
ਹੋਰ ਕਿਹੜਾ?
ਇਹਦੇ ਵਿੱਚ ਆ ਮੇਰੇ ਖਿਆਲ ਸਪੋਰਟ ਨਹੀਂ ਹੈਗੀ ਤੇਰੀ ਮਸ਼ੀਨ ਨੂੰ, ਆਹ ਚੀਜ਼ ਨਹੀਂ ਹੈਗੀ।
ਆਹੋ, ਆ ਨਹੀਂ ਹੈਗੀ, ਨਹੀਂ ਹੈਗੀ, ਆ ਵੀ ਲੱਗੀ ਆ ਵੀ।
ਇੱਕ ਜੀ ਦੇਖੋ, ਆਹ ਸਪੋਰਟ ਵੀ ਇਹਨਾਂ ਦੇ ਵਿੱਚ ਪੂਰੀ ਹੈਵੀ ਕਰ ਦਿੱਤੀ ਆ, ਚਾਦਰ ਨਹੀਂ ਹਲਦੀ।
ਹਾਂ
ਹੋਰ ਇਹਦਾ ਤੂੰ ਦੱਸ, ਮੈਂ ਜਿਹੜਾ ਜਿਹੜਾ ਮੈਨੂੰ ਚੇਤਾ ਮੈਂ ਤੈਨੂੰ ਦੱਸੀ ਹੋਣਾ।
ਇੱਕ ਤਾਂ
ਵਰਮੇ ਵਰਮੇ ਸੱਤ ਸੱਤ ਨੰਬਰ ਕੇ ਅੱਠ ਚ ਕੀਤੇ ਪਏ ਆ।
ਆ ਸੱਤ ਸੱਤ ਜੀ ਸੱਤ।
ਵਰਮੇ ਸਾਰੇ ਅਸੈਂਬਲੀ ਸੱਤ ਚ ਕੀਤੀ ਆ।
ਹੂੰ, ਬਾਕੀ ਆ ਪੁਲੀ ਪੁਲੀ ਬਦਲਤੀ ਨੇ ਸੈਟਿੰਗ।
ਹਾਂ, ਪੁਲੀ ਪੱਖਾ ਬਲੋਰ ਵੱਡਾ ਕੀਤਾ।
ਹੂੰ ਹੂੰ
ਹੋਰ ਤੁਹਾਨੂੰ ਆਪਾਂ ਇਹਦਾ ਬਦਲਾਅ ਦਿਖਾਉਂਦੇ ਹਾਂ। ਆ ਵੀ ਕੀਤਾ ਹੈ ਮੈਨੂੰ ਲੱਗਦਾ ਭੰਬੀਰ ਜਿਹੜਾ ਵਿੱਚ ਬਣਾਇਆ ਪਿਆ। ਇਹ ਪਹਿਲਾਂ ਸਿੱਧਾ ਨਹੀਂ ਹੁੰਦਾ ਸੀ, ਹਨਾ?
ਆਹੋ ਆਹੋ, ਇਹ ਉਹ ਇੱਥੇ ਹੋਰ ਚੀਜ਼ ਅੱਗੇ। ਆਹੋ, ਅੱਗੇ ਅੱਗੇ ਇੱਥੇ ਬੈਰਨ ਛੋਟਾ ਅੱਗੇ।
ਹਾਂ, ਆ ਦੇਖੋ ਜੀ, ਆ ਵੀ ਚੀਜ਼ ਇਹਦੀ ਬਦਲਾ,
ਆ ਗਿਆਰਾਂ ਨੰਬਰ ਹੀ ਅੱਗੇ, ਇੱਥੇ ਨੌਂ ਨੰਬਰ ਹੀ।
ਇਹ ਵੀ ਚੀਜ਼ਾਂ ਬਦਲਾਅ ਹੋਰ ਵੀ।
ਤੇ ਨਾਲੇ ਇੱਥੇ ਅੱਗੇ ਸਿੰਗਲ ਬੈਰਿੰਗ ਹੈ,
ਉਹ ਅੱਗੇ ਅੱਗੇ ਸਿੰਗਲ ਸੀ ਪਹਿਲੇ, ਹੁਣ ਅੱਗੋਂ ਲੁੱਕ ਦੇਖੋ ਇਹਦੇ ਤੁਹਾਨੂੰ ਆਪਾਂ ਦੱਸਦੇ ਹਾਂ।
ਸਿੰਗਲ ਹੈ।
ਪਹਿਲੋਂ ਇਹਦੀਆਂ ਚੀਜ਼ਾਂ ਕਮਜ਼ੋਰ ਸੀ, ਸਿੱਧੀਆਂ ਜਿਹੀ ਲਾਈਆਂ ਸੀ, ਜਾਣੀ ਕੈਮਲ ਕੰਬਦਾ ਰਿਹਾ, ਕੰਬ ਕੰਬ ਕੇ ਉੱਥੋਂ ਐਂਗਲ ਟੁੱਟਦੀ ਸੀ।
ਆ ਆ ਆ ਸਪੋਰਟਾਂ ਲਾਈਆਂ ਨੇ।
ਵੀ ਆਹ ਸਪੋਰਟ ਲਾ ਕੇ ਪੂਰਾ ਹੈਵੀ ਕੰਮ ਕੀਤਾ। ਉਹ ਗੱਲ ਨਹੀਂ ਵੀ ਕਿ ਆਹ ਮਾਡਲ ਪੁਰਾਣਾ, ਜਿਹੜਾ ਹੁਣ ਮਾਡਲ ਬਣ ਰਿਹਾ, ਜਾਣੀ ਕਿ ਹੁਣ ਚਾਰ ਫੱਟੀਆਂ ਜੀ ਤਿਆਰ ਕਰ ਰਿਹਾ, ਇਹ ਪਹਿਲੇ ਦੋ ਫੱਟੀਆਂ ਜੀ। ਹੁਣ ਤੁਹਾਨੂੰ ਦਿਖਾਉਂਦੇ ਆਪਾਂ ਇੱਧਰ
ਆ ਆ ਅੱਗੇ ਬਹੁਤ ਕਮਲਾ ਜਿਹਾ ਕੰਮ ਕੀਤਾ ਹੋਇਆ ਸੀ ਆ ਹੁਣ ਵਧੀਆ।
ਕਿਹੜਾ ਆਹ ਇਹ ਵਧੀਆ ਬਣਾਇਆ ਨਾ
ਹੂੰ, ਆ ਇੱਥੇ ਵੀ ਸਟੀਲੀ ਚਾਦਰ ਲਾਉਣੀ ਹੈ ਹੁਣ।
ਇੰਨੀ ਕੁ।
ਹੂੰ, ਆ ਕਸਦੀ ਹੈ, ਆ ਆ ਚਾਦਰ ਮਰਦੀ ਹੈ।
ਹਾਂ, ਕੀ ਪਤਾ ਸਟੀਲ ਵਿੱਚ ਰੰਗ ਕੀਤਾ, ਆਪਾਂ ਨੂੰ ਪਤਾ ਲੱਗਦਾ। ਹੂੰ
ਇਹ ਮੈਂ ਹੋਰ ਚਾਦਰ ਸਟੀਲੀ ਲਾਵਾਂਗੇ। ਅੱਗੇ ਬਾਰੀ ਆ ਇੱਥੇ ਕੀਤੀ ਵੀ ਨੇ, ਹੁਣ ਬਾਰੀ ਇੱਧਰ ਕਰਤੀ।
ਹਾਂ, ਆਹ ਦੇਖੋ,
ਆ ਵੀ ਐਡੀ ਬਾਰੀ ਕੱਢਣ ਦਾ ਫਾਇਦਾ ਕੋਈ ਨਹੀਂ, ਇਹ ਵੀ ਕਮਜ਼ੋਰ ਕਰਦੀ ਕਟਰ।
ਆਹ
ਹੂੰ, ਫੀਡਰ ਕਮਜ਼ੋਰ ਕਰਦੀ ਹੈ।
ਐਡੀ ਬਾਰੀ
ਬਸ ਐਡੀ ਕੋਈ ਇੱਥੇ ਕਦੇ ਬਾਰੀ 'ਚ ਕਦੇ ਲੋੜ ਹੀ ਨਹੀਂ ਪਈ, ਇੱਥੇ ਕੀ ਕੱਢਦੇ ਨੇ ਬਾਰੀਆਂ 'ਚ ਕੁਛ
ਨਹੀਂ। ਆ ਬਾਰੇ ਜਿੱਦਾਂ ਹੁਣ ਲੌਕ ਵਗੈਰਾ ਕਰਨਾ, ਵੈਸੇ ਚੀਜ਼ ਤਾਂ ਬਹੁਤ ਵਧੀਆ ਬਣਾਤੀ ਨੇ ਆ।
ਨਹੀਂ।
ਹੈਂ, ਨਹੀਂ ਲੱਗਾ ਤੈਨੂੰ ਪਾਸ?
ਨਹੀਂ।
ਚਲੋ ਜੀ, ਇਹ ਬੰਦੇ ਨੂੰ ਪਸੰਦ ਨਹੀਂ ਆਈ ਚੀਜ਼, ਤੇ ਬਾਕੀ ਆਪਦੇ ਹਿਸਾਬ ਨਾਲ ਠੀਕ ਆ।
ਹੂੰ, ਆ ਆ
ਇਹ ਚੀਜ਼ਾਂ ਦੇ ਵੈਸੇ ਛੇਤੀ ਕਿਤੇ ਖੜਤ ਨਹੀਂ ਪੈਂਦੀ। ਤੇ ਆਹ ਦੇਖੋ, ਆਹ ਕਟਰ ਇਹਦੇ ਤਿਆਰ ਕੀਤੇ ਖੜੇ ਆ ਪਹਿਲੇ ਵਾਲੇ ਜਿਹੜੇ ਪੁਰਾਣੇ, ਉਹ ਚੱਲਦੇ ਹੁਣ। ਉਹ ਕਟਰ ਵੇਖੀ, ਉਹਨੂੰ ਕੀ ਫਾਲਟ ਜਿਹੜਾ ਉਹ ਪਿਆ ਸਾਹਮਣੇ।
ਉਹ ਵੀ ਇਹ
ਹਾਂ,
ਉਹ ਵੀ ਉਹ ਸਾਡਾ ਟੁੱਟਿਆ ਪਿਆ ਕਿਵੇਂ
ਆਪਾਂ ਵੀ ਜੀ ਇੱਥੇ ਕੋਈ ਕਟਰ ਬਾਰੇ ਪੁੱਛਣਾ, ਕਿਉਂਕਿ ਆਪਣੇ ਕੋਲ ਇਕਵੰਜਾ ਸੌ ਕੰਬਾਈਨ ਹੈਗੀ ਆ। ਪੁੱਛਦੇ ਆ ਜੇਕਰ ਕਟਰ ਆਪਾਂ ਨੂੰ ਕੋਈ ਬਣਾ ਕੇ ਦਿੰਦੇ ਆ ਤੇ ਫਿਰ ਆਪਾਂ ਕਰਦੇ ਇਹਨਾਂ ਨਾਲ ਐਡਜਸਟਮੈਂਟ, ਕਟਰ ਵਗੈਰਾ ਲੈਂਦੇ ਕੋਈ ਨਵਾਂ ਇਹਨਾਂ ਤੋਂ, ਤੇ ਜੇ ਨਹੀਂ ਬਣਾ ਕੇ ਦਿੰਦੇ ਫਿਰ ਉਹਦਾ ਹੱਲ ਕਰਵਾਵਾਂਗੇ। ਵੈਸੇ ਬਣਾ ਕੇ ਤਾਂ ਦੇਣਗੇ ਹੀ ਇਹਨਾਂ ਦੀ ਏਜੰਸੀ।
ਇੱਥੋਂ ਸਾਡਾ ਟੁੱਟਿਆ, ਇੱਥੋਂ ਟੁੱਟਿਆ, ਇੱਥੋਂ ਇੱਥੋਂ ਹੀ ਉਹ ਟੁੱਟਿਆ ਪਿਆ।
ਕਿਵੇਂ ਇੱਥੋਂ ਹੀ ਆ ਬਈ, ਇਹੀ ਇਹੀ ਲੱਛਣ ਨੇ ਉਹਦੇ ਵੀ, ਕੋਈ ਉੱਨੀ ਇੱਕੀ ਦਾ ਫਰਕ ਤਾਂ ਨਹੀਂ ਹੈਗਾ?
ਇਹੀ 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 ਰੋਗ। ਨਹੀਂ ਨਹੀਂ, ਉਹੀ ਰੋਗ ਮਾੜੇ ਨੇ।
ਤੇ ਟੁੱਟਦਾ ਕਿਉਂ ਆ ਯਾਰ? ਨਹੀਂ, ਮਾੜੇ ਨਹੀਂ ਹੈਗੇ ਇਹ। ਮਸ਼ੀਨਾਂ ਜਦੋਂ ਬਾਹਰ ਚੱਲਦੀਆਂ, ਬਾਹਰ ਮਸ਼ੀਨਾਂ ਤੋੜ ਦਿੰਦੀਆਂ ਨੇ, ਬਾਹਰ ਨਹੀਂ ਟਿਕਦੀਆਂ ਇਹ ਚੀਜ਼ਾਂ।
ਇਹਨਾਂ ਰੀਲ ਵਾਹਵਾ ਸਾਫ਼ ਪਈ ਫਿਰ ਨਵੀਂ ਪਾਈ ਨੇ।
ਰੀਲਾ ਹੀ ਇੱਕ ਰੀਲ ਥੋੜ੍ਹਾ ਬੜਾ ਤਗੜਾ ਹੈ। ਐਡੇ ਰੀਲੇ ਕਦੋਂ ਹੈਗੇ ਨੇ? ਇਹ ਸਾਫ ਕਿੱਥੋਂ ਪਈ ਆ? ਟੁੱਟਾ ਟੁੱਟਿਆ ਭੱਜਿਆ ਪਿਆ ਤਾਂ।
ਆ ਯਾਰ ਔਗਰ ਨਾ ਲੈ ਜੀ ਸਾਡਾ ਸਾਡਾ ਔਗਰ ਖਰਾਬ ਹੋਇਆ ਪਿਆ, ਔਗਰ ਲੈ ਜੀ।
ਹੈਂ, ਉਹਨੂੰ ਕੀ ਤੁਹਾਡੇ ਨੂੰ?
ਉਹ ਉੱਥੋਂ ਚਾਲੂ ਕਰਿਆ ਪਿਆ, ਤੈਨੂੰ ਵਿਖਾਵਾਂਗਾ। ਇਹ ਆਪਣੀ ਮਸ਼ੀਨ ਜ਼ਿਆਦਾ ਚੱਲੀ ਆ, ਘੱਟ ਚੱਲੀ ਹੈ।
ਹੂੰ, ਇਹ ਫਿਰ
ਉਹ ਪੱਥਰ ਵੱਜ ਵੱਜ ਕੇ ਇੱਥੇ ਹੀ ਪਿਆ ਪਿਆ।
ਆਪਾਂ ਵੀ ਜੀ ਕਟਰ ਦੀ ਕਰਨ ਆਏ, ਜੇਕਰ ਆਪਣਾ ਹੱਲ ਹੋ ਗਿਆ ਤਾਂ ਆਪਾਂ ਕਰਦੇ ਹਾਂ।
ਚੈੱਕ ਕਰੋ, ਯਾਨੀ ਕਿ ਮਸ਼ੀਨਾਂ ਇਹਨਾਂ ਦੀਆਂ ਬਾਹਰ ਬਹੁਤ ਜਾਂਦੀਆਂ, ਉਹ ਗੱਲ ਨਹੀਂ ਹੈਗੀ ਕਿ ਮਸ਼ੀਨ ਵਿਕਦੀ ਨਹੀਂ, ਮਸ਼ੀਨ ਬਹੁਤ ਵਿਕਦੀ ਆ। ਆਪਣੇ ਕੋਲ ਹੈਗੀਆਂ ਦੋ, ਇੱਕ ਛਿਆਲੀ ਸੌ। ਤਾਂ ਦੇਖਦੇ ਹਾਂ,
ਸਾਰਾ ਉੱਪਰ ਤੋਂ ਜਾ ਮੁਕਾਬਲਾ ਚੱਕੀਏ।
ਵਾਕਿਆ ਵੀ ਬਹੁਤ ਦਾ ਕੀਤਾ ਪਿਆ, ਉਹ ਵੇ ਕਿੱਥੇ ਤੱਕ ਜਾਂਦੇ ਆ।
ਮੇਰਾ ਹੱਥ ਨਹੀਂ ਲੱਗਦਾ ਪਿਆ ਟੌਪ ਤੇ,
ਹੂੰ ਮੇਰਾ ਲੱਗ ਗਿਆ।
ਤੇਰਾ ਥੱਲੇ ਲੱਗਿਆ, ਟੌਪ ਤੇ ਲਾ।
ਹੂੰ ਕਿੱਥੇ ਟੋਪ ਟੁੱਪ ਤੇ ਨਹੀਂ ਲੱਗਦਾ ਸ਼ੈਬਲੀ।
ਆ ਵੀ ਚੱਲ, ਆਹੀ ਵਾਹ ਵਾਹ ਕੀਤੇ ਨੇ ਜਿਹੜੇ ਆ ਢਿੱਲੇ ਜਿਹੇ ਲਾ
ਆ ਦੇਖੋ, ਇਹਦਾ ਬਦਲਾਅ ਬਹੁਤ ਕਰਤਾ ਜੀ, ਮਸ਼ੀਨ ਪੂਰੀ ਚੱਲਦੀ ਆ, ਉਹ ਗੱਲ ਨਹੀਂ ਹੈਗੀ ਕਿ ਮਸ਼ੀਨ ਦੇ
ਤੇ ਆ ਡਬਲ ਬੈਰਿੰਗ ਪਾਤੇ, ਰੋਂਦੇ ਮਰ ਗਏ ਅਸੀਂ ਭੈਣ।
ਕਿਹੜਾ।
ਆ ਜਿਹੜੇ ਉਹ ਅਸੀਂ ਕਿਹਾ ਆਪਾਂ ਕੀ ਕੀਤੇ ਨੇ ਕੱਪ ਆ ਜਿਹੜੇ
ਤੇ ਤੂੰ ਮੇਰੀ ਗੱਲ ਸੁਣ, ਤੂੰ ਮਸ਼ੀਨ ਇਹਨਾਂ ਕੋਲ ਲਾਇਆ ਹੈ?
ਇਹਨਾਂ ਨੂੰ ਬਹਿ ਕੇ ਉੱਥੇ ਗੱਲ ਬਾਲ ਫੋਨ ਤੇ ਦੱਸੂਗਾ ਇਹਨਾਂ ਤੋਂ।
ਆਹੋ।
ਇਹ ਬਸ ਮਾਂ
ਤੇ ਹੋਰ ਜੀ ਆਪਾਂ ਤੁਹਾਨੂੰ ਇਹਨਾਂ ਦੇ ਛਾਣਨੇ ਛੋਲਣੇ ਅਸੈਂਬਲੀ ਵਗੈਰਾ ਦਿਖਾਉਂਦੇ ਜਿਹੜੀ ਬਾਹਰ ਪਈ ਆ। ਦੇਖੋ ਮਟੀਰੀਅਲ ਦੇਖੋ ਕਿੰਨਾ ਹੈਵੀ ਲਾਇਆ ਵੀ, ਯਾਨੀ ਕਿ ਚੀਜ਼ ਸਦਾਬਹਾਰ ਚੀਜ਼ ਬਣਾਤੀ, ਕਿ ਇੱਥੋਂ ਟੁੱਟੂਗੀ ਨਹੀਂ ਚੀਜ਼ ਇਹ, ਕਿਉਂਕਿ ਅਸੀਂ ਚਲਾਈ ਇਹ ਸਾਡੇ ਕੋਲੇ ਹੁਣ। ਉਹ ਦੇਖੋ ਇਹਦੀ।
ਇਹ ਆ ਆ ਹੁਣ ਠੀਕ ਹੈ, ਅੱਗੇ ਭੈਣ ਜਮਾਂ ਮਾੜੀਆਂ ਹੀ ਹੁਣ।
ਹਾਂ ਹਾਂ ਹੋਰ ਇੱਕ ਖਾਸੀਅਤ ਹੈ ਦੇਖੋ ਜੀ, ਇਹਦੀ ਕਟਿੰਗ ਵੀ ਲੇਜ਼ਰ 'ਤੇ ਹੋ ਕਰ ਦਿੱਤੀ ਆ, ਵੀ ਕਟਿੰਗ ਵੀ ਇੱਦਾਂ ਕੰਪਿਊਟਰ ਸਿਸਟਮ 'ਤੇ ਹੋਊਗੀ ਆ। ਦੇਖੋ ਜੁਗਾੜ ਲੱਗਿਆ ਇਹਨਾਂ ਦਾ, ਇਹ ਨਹੀਂ ਹੋਣਗਾ ਕਿ ਇੱਧਰੋਂ ਕਾਣਾ ਰਹਿ ਜਾਊਗਾ, ਇੱਧਰ ਉਹ ਰਹਿ ਜਾਊ, ਉਹ ਕੰਮ ਤਾਂ ਬਿਲਕੁਲ ਖਤਮ ਹੀ ਹੋ ਗਿਆ, ਕਿਉਂਕਿ ਹੁਣ ਕੰਮ ਹੀ ਇੱਦਾਂ ਦੇ ਆ ਗਿਆ। ਅਤੇ ਆਹ ਟੈਂਕੀਆਂ ਟੁੰਕੀਆਂ ਦੇਖੋ, ਯਾਨੀ ਕਿ ਕੰਮ ਪੂਰਾ ਓਰੀਜਨਲ ਕਰ ਰਿਹਾ ਬਾਈ। ਆਹ ਫੀਡਰ ਦੇਖੋ, ਫੀਡਰ ਤੁਹਾਨੂੰ ਦਿਖਾਉਂਦੇ ਆ, ਚੈੱਕ ਕਰੋ ਫੀਡਰ ਦੇਖੋ ਕਿੰਨਾ ਹੈਵੀ ਬਣਾਇਆ। ਅਤੇ ਆਪਣਾ ਜੀ ਅੱਜ ਦਾ ਇੰਨਾ ਹੀ ਬਲੌਗ ਆ, ਕਿਤੇ ਮਿਲਦੇ ਆ ਜੀ ਹੋਰ ਕਿਸੇ ਨਵੀਂ ਵੀਡੀਓ 'ਚ, ਉਦੋਂ ਤੱਕ ਮੇਰੇ ਵੀਰ ਨੂੰ ਸਤਿ ਸ਼੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ। ਬਾਕੀ ਸੈਂਟਰ ਪਿਆ ਹਿੱਸਾ ਸਾਨੂੰ ਕਿੰਨੇ ਕੁ ਦਾ ਮਿਲੂਗਾ?
ਪੁੱਛ ਲੈਨੇ ਆ ਤੁਹਾਨੂੰ, ਪੁੱਛੇ ਤੇ ਪਤਾ ਲੱਗੂ।
ਹੈਂ, ਇਹ ਤਾਂ ਪੈਸੇ ਬੜੇ ਦੱਸਦਾ ਸੀ, ਫਿਰ ਲਾਉਣਾ ਮੈਂ ਛਿਆਲੀ ਸੌ ਨੂੰ। ਹੁਣ ਵੀ ਹਿੱਸੇ ਵੱਡੇ ਨੇ ਨਾ ਕਿ ਛੋਟੇ ਨੇ?
ਹੂੰ ਹਿੱਸਾ ਹੀ ਵੀ ਲੋਕਾਂ ਕੀ ਕਰੇ, ਨਵਾਂ ਲਵਾਉਣਾ।
ਆ ਯਾਰ ਵੇਖੀ ਮਾੜਾ ਜਿਹਾ, ਹਿੱਸੇ ਚੌੜੇ ਕੀਤੇ ਨਾ ਅੱਗੇ ਨਾਲੋਂ,
ਆਹੋ, ਅੱਗੇ ਪਿੱਛੇ ਕੀਤੇ ਹੋਏ ਨੇ,
ਅੱਗੇ ਪਿੱਛੇ ਵੀ ਚੌੜੇ ਵੀ ਕੀਤੇ ਨਾ ਥੋੜ੍ਹੇ ਜਿਹੇ।
ਚੌੜੇ ਵੀ ਕੀਤੇ ਹੋਏ ਨੇ ਆਹ ਅੱਗੇ ਉਹ।
ਬਾ ਪੈਸਾ ਪੁੱਛਦੇ ਆ ਬਾਈ ਦੇ ਦੇਊਗਾ ਤਾਂ। ਤੇ ਬਾਕੀ ਮੈਂ ਵੀ ਯਾਰ ਲਾ ਕੇ ਨਾ ਮਾੜਾ ਮੋਟਾ ਇੱਥੇ ਜਿਹੜੀ ਰੜਕ ਹੈਗੀ ਕਢਵਾ ਜਾਵਾਂਗੇ ਕਦੇ।
ਆਹੋ, ਰੜਕ ਕੱਢਣਾ ਪੈਣਾ ਮਸ਼ੀਨਾਂ ਦੀ ਰੜਕ ਕੱਢਣਾ ਪੈਣਾ ਤੇ ਰੜਕ ਨਾ ਨਾ ਹੋਵੇ ਫਿਰ ਸਵਾਦ ਆਉਂਦਾ।
ਹੂੰ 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 ਦੇਖੋ ਜੀ, ਪੰਜ ਮਸ਼ੀਨਾਂ ਤਿਆਰ ਨੇ, ਕਹਿੰਦੇ ਬੁਕਿੰਗ 'ਚ। ਅਸੀਂ ਪੁੱਛਿਆ ਬਾਈ ਇਹਨੂੰ ਕਿ ਆਪਾਂ ਇੱਕ ਮਸ਼ੀਨ ਲੈਣੀ ਆ ਕੋਈ ਇਸ ਸਾਲ, ਮੈਂ ਕਹਿੰਦੇ ਇਸ ਸਾਲ ਰੁਕੋ ਤੁਸੀਂ, ਤੁਹਾਨੂੰ ਅਗਾਂਹ ਨੂੰ ਦਿਆਂਗੇ ਮਸ਼ੀਨ, ਕਿਉਂਕਿ ਪੂਰਾ ਪੂਰੇ ਮਾਰਕੀਟ 'ਚ ਚੱਲ ਰਹੀ ਆ ਮਸ਼ੀਨ ਅਤੇ ਜਾਂਦੀਆਂ ਵੀ ਤਕਰੀਬਨ ਬਾਹਰ ਹੀ ਆ। ਵਗੈਰਾ ਦੇਖੋ, ਸੋਲਾਂ ਇੰਚ ਤੋਂ ਅਠਾਰਾਂ ਇੰਚ ਵੀ ਤਿਆਰ ਕਰਦੇ ਆ, ਸੋਲਾਂ ਵੀ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।